40 ਮੁਕਤਿਆਂ ਦੀ ਇਸ ਪਵਿੱਤਰ ਧਰਤੀ ਤੇ ਪੰਜਾਬ ਦੇ ਮਾਨਯੋਗ ਤੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਨਾਲ ਸਾਡੇ ਬੀਬੀ ਬਲਜੀਤ ਕੌਰ ਜੀ, ਕੈਬਨਿਟ ਮੰਤਰੀ, ਜਿਹੜੇ ਬੋਲ ਕੇ ਗਏ ਹੈ, ਇਸ ਹਲਕੇ ਦੇ ਐਮਐਲਏ ਸਰਦਾਰ ਜਗਦੀਪ ਸਿੰਘ ਜੀ ਕਾਕਾ ਬਰਾੜ, ਡੀਆਈਜੀ ਮੈਡਮ, ਡੀਸੀ ਸਾਹਿਬ, ਐਸਐਸਪੀ, ਸਾਡੇ ਅੱਜ ਜੋ ਇਹ ਮੁਕਤਸਰ ਸਾਹਿਬ ਦੀ ਧਰਤੀ ਨੂੰ ਬਹੁਤ ਲੋੜ ਸੀ ਤੇ ਵੱਡਾ, ਜੇ ਮੈਂ ਕਹਿੰਦਾ, ਸੁਗਾਤ ਤੋਹਫਾ ਹੈ, ਦੇਣ ਲਈ ਮੁੱਖ ਮੰਤਰੀ ਸਾਹਿਬ ਆਏ। ਇਸ ਮਹਿਕਮੇ ਦੇ ਪ੍ਰਿੰਸੀਪਲ ਸੈਕਟਰੀ ਨੀਲਕੰਠ ਜੀ, ਸਾਰਾ ਹੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਮੁਕਤਸਰ ਵਾਸੀ ਤੇ ਇਲਾਕਾ ਵਾਸੀ ਭੈਣ ਭਰਾਓ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਮਨੁੱਖ ਦੀ ਮੁੱਢਲੀ ਲੋੜ ਹੈ ਔਰ ਜਿਹੜੀ ਖਦਰਾਣੇ ਦੀ ਢਾਬ, ਇਸ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਨੇ ਚੁਣਿਆ ਵੀ ਇਸ ਲਈ ਸੀ ਕਿ ਉੱਥੇ ਜੰਗ ਸੌਖੀ ਲੜੀ ਜਾ ਸਕਦੀ ਹੈ। ਹੌਲੀ ਹੌਲੀ, ਕਿਉਂਕਿ ਅੱਜ ਦੀ ਲੋੜ ਮੁਤਾਬਕ ਉਹ ਸਾਰੇ ਜਿਹੜੇ ਸਾਧਨ ਬਹੁਤ ਘਟ ਗਏ ਸਨ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰਾਂ ਨੇ ਬਹੁਤ ਵੱਡਾ ਇਸ ਮੁਕਤੀ ਦੇ ਸਰ ਨੂੰ ਦਸਮ ਪਾਤਸ਼ਾਹ ਦੀ ਅਸੀਸ ਲੈਣ ਦੀ, ਮਾਈ ਭਾਗੋ, ਸ਼ਹੀਦ ਮਹਾ ਸਿੰਘ ਜੀ, 40 ਮੁਕਤਿਆਂ ਦੀ ਅਸੀਸ ਲੈਣ, ਇਹ ਵੱਡਾ ਉਪਰਾਲਾ ਕਰਕੇ ਜਿਹੜਾ 138, 39 ਕਰੋੜ ਰੁਪਏ ਦਾ ਪ੍ਰੋਜੈਕਟ, ਜਿਹਦੇ ਨਾਲ ਇਹ ਸੀਵਰੇਜ ਦਾ ਜਿਹੜਾ ਰੋਜ਼ ਦਾ ਬਹੁਤ ਔਖਾ ਕੰਮ ਸੀ, ਉਹ ਠੀਕ ਹੋ ਜਾਊਗਾ ਔਰ ਪੀਣ ਵਾਲਾ ਪਾਣੀ ਸਾਰੇ ਮੁਕਤਸਰ ਵਾਸੀਆਂ ਨੂੰ ਬਹੁਤ ਵਧੀਆ ਜਲਦੀ ਮਿਲਣ ਲੱਗ ਜਾਣਾ ਹੈ। ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਆਪਣੇ ਇਸ ਜ਼ਿਲ੍ਹੇ ਵੱਲੋਂ ਤੁਹਾਨੂੰ ਜੀ ਆਇਆਂ ਆਖਦਾ, ਧੰਨਵਾਦੀ ਵੀ ਹਾਂ ਕਿ ਤੁਸੀਂ ਬਹੁਤ ਵੱਡੀ, ਕਿਉਂਕਿ ਜਦੋਂ ਦੇ ਆਪਣੀ ਸਰਕਾਰ ਬਣੀ, ਨਵੇਂ ਲੋਕ ਉਹਨਾਂ ਖਾਨਦਾਨਾਂ ਚੋਂ ਨਹੀਂ ਸੀ ਜਾਂ ਉਹ ਪਰਿਵਾਰਾਂ ਚੋਂ ਨਹੀਂ ਸੀ ਜਿਹੜੇ ਲਗਾਤਾਰ ਪੁੱਤ ਬਣ ਗਿਆ, ਪੋਤਾ ਬਣ ਗਿਆ, ਭਤੀਜਾ ਬਣ ਗਿਆ, ਜਵਾਈ ਬਣ ਗਿਆ, ਸਾਲਾ ਬਣ ਗਿਆ। ਸੋ ਆਪਣੇ ਵਿੱਚੋਂ ਲੋਕ ਐਮਐਲਏ ਬਣਾ ਕੇ ਤੁਹਾਡੀ ਵੱਡੀ ਟੀਮ, ਜਿਹਦੇ 'ਚ ਤੁਸੀਂ ਵੀ ਇੱਕ ਸਧਾਰਨ ਘਰ ਦੇ ਜੰਮਪਲ ਹੋ, ਪੰਜਾਬ ਦੀ ਵਾਗਡੋਰ ਸਾਂਭੀ ਹੈ, ਜਿਹਨੂੰ ਦਰਦ ਪੰਜਾਬ ਦਾ ਪਤਾ ਹੈ।
ਪਹਿਲੀ ਵਾਰ ਹੋਇਆ ਕਿ 57,000 ਨੌਕਰੀਆਂ ਇੰਨੇ ਥੋੜ੍ਹੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ, ਜਿੱਥੇ ਨਾ ਕੋਈ ਫਰਮਾਇਸ਼ ਆ ਤੇ ਨਾ ਕੋਈ ਕੈਸ਼ ਆ, ਜੇ ਕਿਸੇ ਨੇ ਆਪਣੀ ਮਿਹਨਤ ਕਰ ਲਈ, ਕਾਬਲੀਅਤ ਹੈ, ਤਾਂ ਉਹ ਗਰੀਬ ਘਰ ਦਾ ਬੱਚਾ ਵੀ ਡੀਐਸਪੀ ਵੀ ਲੱਗ ਗਿਆ, ਪੀਸੀਐਸ ਵੀ ਕਰ ਗਿਆ, ਐਸਡੀਓ ਵੀ ਲੱਗ ਗਿਆ। ਸੋ ਇਹ ਜਿਹੜਾ ਨਵੀਂ ਲੀਹ ਲੋਕਾਂ ਲਈ ਨਵਾਂ ਚਾਨਣ ਕਰਕੇ ਗਏ ਹੋ, ਹਮੇਸ਼ਾ ਲਈ ਪੰਜਾਬ ਨੂੰ ਇਹ ਇਤਿਹਾਸ ਵਿੱਚ ਲਿਖਿਆ ਜਾਣਾ ਤੇ ਯਾਦ ਰਹਿਣਾ। ਇਸ ਤੋਂ ਇਲਾਵਾ ਕਿਸੇ ਵੀ ਸਰਕਾਰ ਨੇ, ਜਿਵੇਂ ਬਰਾੜ ਸਾਹਿਬ ਵੀ ਕਹਿ ਕੇ ਬਿਜਲੀ ਦਾ ਬਹੁਤ ਵੱਡਾ ਫੈਸਲਾ ਜਿਹੜਾ ਦੇ ਕੇ ਕਿ ਆਮ ਲੋਕਾਂ ਨੂੰ ਬੜੀ ਵੱਡੀ ਸਹੂਲਤ 600 ਯੂਨਿਟ ਦੀ ਵੀ ਦਿੱਤੀ। ਐਸਐਸਐਫ ਜਿਹੜੀ ਸਾਡੇ ਬਹੁਤ ਸਾਰੇ ਲੋਕ ਰਸਤਿਆਂ 'ਚ ਹੀ ਆਪਣੀ ਜਾਨ ਗਵਾ ਲੈਂਦੇ ਸਨ, ਉਹਨਾਂ ਨੂੰ ਬਚਾਉਣ ਦੀ ਖਾਤਰ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ। ਸੋ ਤੁਹਾਡਾ ਸਾਰੇ ਬਹੁਤ ਸਾਰੇ ਕਾਰਜਾਂ ਲਈ, ਮੇਰੇ ਕੋਲੇ ਖੇਤੀਬਾੜੀ ਮਹਿਕਮਾ ਤੁਸੀਂ ਮੈਨੂੰ ਦਿੱਤਾ ਸੀ, ਉਹਦੇ ਲਈ ਹਮੇਸ਼ਾ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਵੀ ਲੋੜਾਂ, ਉਹਨਾਂ ਦੀਆਂ ਤਕਲੀਫਾਂ ਨੂੰ ਜਾਣਦਿਆਂ, ਚਾਹੇ ਕੋਈ ਵੀ ਹੋਵੇ, ਉਸ ਲਈ ਹਮੇਸ਼ਾ ਤੁਹਾਡੇ ਜਿਹੜੇ ਹੁਕਮਾਂ ਦੀ ਪਾਲਣਾ ਕਰਦਿਆਂ ਉਹਨਾਂ ਦੀ ਸੇਵਾ ਵਿੱਚ, ਚਾਹੇ ਪਸ਼ੂ ਪਾਲਣ ਵਿੱਚ, ਜੇ ਕਰੋਪੀ ਆ ਗਈ ਸੀ ਕੁਦਰਤੀ ਸੀ, ਉਹਦੇ ਵਿੱਚ ਵੀ ਜਿੱਥੇ ਸਾਰੀ ਸਰਕਾਰ ਨੇ, ਇੱਥੇ ਇਹਨਾਂ ਦੋਨੇ ਮਹਿਕਮਿਆਂ ਨੇ, ਪੰਜਾਬ ਦੇ ਲੋਕਾਂ ਨੇ ਇੱਕ ਦੂਸਰੇ ਦਾ ਸਾਥ ਦੇ ਕੇ ਉਹ ਪੀੜਤ ਲੋਕਾਂ ਨੂੰ ਆਪਣਾ ਕੋਈ ਅਹਿਸਾਸ ਨਹੀਂ ਹੋਣ ਦਿੱਤਾ ਕਿ ਅਸੀਂ ਬੜੀ ਬਿਪਤਾ ਵਿੱਚ ਘਿਰ ਗਏ ਆ। ਸੋ ਤੁਹਾਡਾ ਇੱਥੇ ਆਉਣ ਤੇ ਫੇਰ ਦੁਬਾਰਾ ਜੀ ਆਇਆਂ ਆਖਦਾ। ਇੱਕ ਮੈਂ ਮੁੱਖ ਮੰਤਰੀ ਸਾਹਿਬ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ, 140 ਕਰੋੜ ਰੁਪਏ ਦਾ ਹੈ। ਨੀਲਕੰਠ ਜੀ ਵੀ ਬੈਠੇ ਆ, ਮੇਰੇ ਕੋਲ ਛੋਟੀ ਜਿਹੀ ਮੰਡੀ ਹੈ ਕਿੱਲਿਆਂ ਵਾਲੀ, ਤੇ ਸਾਨੂੰ ਤਾਂ 3 ਕਰੋੜ ਰੁਪਈਆ ਦੇ ਦਿਓ ਤੇ ਅਸੀਂ ਸਾਰਾ ਕੁਝ ਉਹਦਾ ਸਵਾਰ ਦਿਆਂਗੇ ਤੇ ਲੋਕ ਸਦਾ ਲਈ ਤੁਹਾਨੂੰ ਯਾਦ ਕਰਦੇ ਰਹਿਣਗੇ। ਤੇ ਇੱਕ ਕਿਉਂਕਿ ਸਾਡੇ ਪਾਣੀ ਬਹੁਤ ਔਖਾ ਸੀ, ਉਹ ਫਿਰ ਜਦੋਂ ਸਰਹੰਦ ਫੀਡਰ ਚੋਂ ਅਸੀਂ ਲਿਫਟ ਕਰਕੇ ਚੱਕਦੇ ਰਹੇ ਪਹਿਲਾਂ ਟਰੈਕਟਰਾਂ ਨਾਲ, ਉਸ ਤੋਂ ਬਾਅਦ ਬਿਜਲੀ ਦਾ ਪ੍ਰਬੰਧ ਹੋਇਆ ਤੇ ਉਹਦੇ ਤੇ ਵੱਡੇ ਜੁਰਮਾਨੇ ਹੋਣ ਲੱਗ ਗਏ ਹੈ। ਕਈ ਵਾਰੀ ਜਿਹੜਾ ਡਿਪਾਰਟਮੈਂਟ ਉਸ ਨੂੰ ਸ਼ਾਇਦ ਆਪਣੀ ਕਾਹਲੀ 'ਚ ਇਹੋ ਜਿਹੇ ਫੈਸਲੇ ਲੈ ਜਾਂਦਾ ਜਿਹਦੇ ਨਾਲ ਵੱਡਾ ਨੁਕਸਾਨ ਹੋ ਰਿਹਾ ਹੈ। ਸੋ ਤੁਸੀਂ ਪੰਜਾਬ ਦੇ, ਕਿਉਂਕਿ ਚਾਹੇ ਬਰਮਾ ਦੀ ਜੰਗ ਤੋਂ ਮਾਂ ਪਿਓ ਘਰ ਦਾ ਮੁਖੀ ਆਇਆ ਹੋਵੇ, ਉਹਨੂੰ ਕੋਈ ਲੜਾਈ ਦੀ ਗੱਲ ਨਹੀਂ ਪੁੱਛਦਾ, ਉਹਨੂੰ ਇਹੀ ਕਹਿੰਦਾ ਵੀ ਤੇਰੇ ਝੋਲੇ 'ਚ ਕੀ ਹੈ, ਅਸੀਂ ਤਾਂ ਤੁਹਾਡਾ ਝੋਲਾ ਹੀ ਫਰੋਲਣਾ ਹੈ। ਸੋ ਸਾਡਾ ਉਹ ਵੀ ਜਿਹੜਾ ਬਿਜਲੀ ਵਾਲਾ ਹੈ ਸਾਡੇ ਲਿਫਟ ਪੰਪ ਦਾ, ਉਹ ਜੁਰਮਾਨਾ ਜ਼ੁਰਮੂਨਾ ਵਗੈਰਾ ਤੇ ਉਸ ਤੇ ਤੁਸੀਂ ਗੌਰ ਕਰੋਗੇ, ਕਿਉਂਕਿ ਕਿਸਾਨ ਭਰਾ, ਕਿਸਾਨ ਜ਼ਿਮੀਂਦਾਰ ਹੀ ਆਪਣੀ ਰੀੜ੍ਹ ਦੀ ਹੱਡੀ ਹੈ ਤੇ ਜਿਹੜੀ ਵੱਡਾ ਯੋਗਦਾਨ ਆਪਾਂ ਇਸ ਅਨਾਜ ਨਾਲ ਹੀ ਦੇਸ਼ ਵਿੱਚ ਪਾ ਰਹੇ ਆ ਤੇ ਸਾਡਾ ਜਿਹੜਾ ਆਮਦਨ ਦਾ ਵੱਡਾ ਸਰੋਤ ਵੀ ਹੈ। ਤੁਹਾਡਾ ਫਿਰ ਇੱਥੇ ਆਉਣ ਤੇ ਤੁਹਾਡੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।